ਅਸੀਂ ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਯਾਹਤ ਰਹਿਮ ਕਰਨ ਵਾਲਾ ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਤਕਰੀਬਨ ਡੇਢ ਮਹੀਨੇ ਤੋਂ ਪੰਜਾਬ 'ਚ ਜਦੋਂ ਪਾਣੀ ਆਇਆ ਸਿਲਾਬ ਆਇਆ ਹੜ੍ਹ ਆਇਆ ਤੇ ਮੁਸਲਿਮ ਭਾਈਚਾਰਾ ਵੀ ਲਗਾਤਾਰ ਸੇਵਾ ਦੇ ਵਿੱਚ ਜਿਹੜਾ ਉਹ ਲੱਗਾ ਹੋਇਆ ਸ਼ੁਰੂ ਦੇ ਵਿੱਚ ਅਸੀਂ ਸੇਵਾ ਨੂੰ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਆਧਾਰਿਤ ਰੱਖਿਆ ਸੀਗਾ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਤਿਰਪਾਲਾਂ ਮੱਛਰਦਾਨੀਆਂ ਔਰ ਆਮ ਜ਼ਿੰਦਗੀ ਦੀਆਂ ਜ਼ਰੂਰਤਾਂ ਤੇ ਲੈ ਗਏ ਉਸ ਤੋਂ ਬਾਅਦ ਫਿਰ ਅਸੀਂ ਜ਼ਿਆਦਾ ਜ਼ੋਰ ਦਵਾਈਆਂ ਦੇ ਉੱਤੇ ਤੇ ਡਾਕਟਰਾਂ ਦੀ ਟੀਮਾਂ ਤੇ ਲਾਇਆ ਅੱਜਕੱਲ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਡੀਜ਼ਲ ਜਿਹੜਾ ਫ੍ਰੀ ਉਹ ਵਕਵਾ ਕੋਹਣਾ ਪਿੰਡਾਂ ਦੇ ਜਿਹੜੇ ਦਰਿਆਵਾਂ ਦੇ ਨੇੜੇ ਉੱਥੇ ਜਾ ਕੇ ਵੰਡੇ ਪਏ ਆ ਤਾਂ ਕਿ ਜਿਹੜਾ ਛੋਟਾ ਕਿਸਾਨ ਹੈ ਉਹਦੀ ਜਿਹੜੀ ਹੈ ਫਸਲ ਨੂੰ ਦੁਬਾਰਾ ਉਗਾਉਣ ਦੇ ਵਿੱਚ ਮਦਦ ਜਿਹੜੀ ਹੈ ਉਹ ਕੀਤੀ ਜਾ ਸਕੇ ਇਸ ਤੋਂ ਬਾਅਦ ਅਸੀਂ ਆਖੀਰਲੇ ਮਰਹਲੇ ਦੇ ਵਿੱਚ ਬੀਜ ਜਿਹੜੇ ਔਰ ਉਹਦੇ ਨਾਲ ਜਿਹੜੀ ਖਾਦ ਹੈ ਉਹਦੀ ਵੀ ਤਕਸੀਮ ਜਿਹੜੀ ਆ ਉਹ ਕਰਾਂਗੇ। ਉਹ ਡੀਜ਼ਲ ਕਿਹੜੇ ਹਿਸਾਬ ਨਾਲ ਦਿੱਤਾ ਜਾਊਗਾ ਇਹ ਗੱਲ ਕਰਦੇ। ਇਹ ਐਦਾਂ ਹੈ ਨਾ ਕਿ ਜਿੱਦਾਂ ਪਿੰਡਾਂ 'ਚ ਅਸੀਂ 1.5 ਮਹੀਨੇ ਤੋਂ ਆਲਰੇਡੀ ਕੰਮ ਕਰਦੇ ਪਏ ਆਂ। ਜਿਹੜੇ ਦਰਿਆਵਾਂ ਦੇ ਨੇੜੇ ਪਿੰਡ ਆ ਉੱਥੇ ਲਿਸਟਾਂ ਬਕਾਇਦਾ ਸਾਡੀ NGO's ਜਿਹੜੀਆਂ ਅਲੱਗ-ਅਲੱਗ, ਇਕੱਲੇ ਅਸੀਂ ਨਹੀਂ ਜਿਹੜੀਆਂ ਸਾਡੀ ਹੋਰ ਨਾਨ-ਮੁਸਲਿਮ ਦੋਸਤ ਨੇ ਉਹਨਾਂ ਦੀਆਂ ਵੀ NGO's ਨੇ। ਪੰਚਾਇਤਾਂ ਵੀ ਨੇ ਉਹਨਾਂ ਨੇ ਲਿਸਟ ਬਣਾਈ ਹੋਈ ਆ ਵੀ ਕਿਹੜਾ ਜ਼ਿਮੀਂਦਾਰ ਕਿੰਨੇ ਕਿੱਲੇ ਖੇਤ ਦਾ ਮਾਲਕ ਆ। ਮਿਸਾਲ ਦੇ ਤੌਰ ਤੇ ਜਿਹੜਾ ਛੋਟਾ ਜ਼ਿਮੀਂਦਾਰ ਆ 2 ਕਿੱਲੇ, 4 ਕਿੱਲੇ, 6 5-7 ਗਿੱਲਿਆਂ ਤੱਕ ਜਿਹਨੂੰ ਮਦਦ ਦੀ ਫੌਰੀ ਤੌਰ ਤੇ ਜ਼ਰੂਰਤ ਹੈ ਤੇ ਉਹਨਾਂ ਜ਼ਿੰਮੇਦਾਰਾਂ ਤੱਕ ਪਹੁੰਚ ਬਣਾ ਸਰਦੀਆਂ ਆ ਰਹੀਆਂ ਉਹਨਾਂ ਨੂੰ ਸਰਦੀ ਦੇ ਸਾਮਾਨ ਦੀ ਸਰਦੀ ਦੇ ਸਾਮਾਨ ਦੇ ਵਿੱਚ ਅਸੀਂ ਆਲਰੇਡੀ ਹੁਣ ਤੱਕ ਕਈ ਹਜ਼ਾਰ ਗੱਦੇ ਔਰ ਕੰਬਲ ਨਾਲ ਵੰਡ ਚੁੱਕੇ ਔਰ ਉਹ ਵੀ ਨਾਲ-ਨਾਲ ਤਕਸੀਮ ਕਰ ਰਹੇ ਹਾਂ ਨਾਲ-ਨਾਲ ਕੱਪੜੇ ਵੀ ਤਕਸੀਮ ਕਰਦੇ ਪਏ ਆਂ ਟੀ-ਸ਼ਰਟ ਔਰ ਲੋਅਰ ਵਗੈਰਾ ਵੀ ਉਹ ਵੀ ਰੋਜ਼ਾਨਾ ਦੀ ਨਾਲ ਲਗਾਤਾਰ ਸੇਵਾ جاری ਰਹੇਗੀ ਲਗਾਤਾਰ ਸੇਵਾ ਤਾਂ جاری ਹੈ ਕਿ ਭਾਰਤ ਦੀਆਂ ਤਕਰੀਬਨ ਨਾਰਥ ਇੰਡੀਆ ਦੀਆਂ 3000 ਮਸਜਿਦਾਂ ਸਾਡੀ ਅਪੀਲ ਦੇ ਉੱਤੇ ਪੰਜਾਬ ਆਈਆਂ ਉਹਨਾਂ ਦੇ ਜਿਹੜੇ ਪ੍ਰਧਾਨ ਨੇ ইমাম ਸਾਹਿਬਾਨ ਨੇ ਉਹ ਲਗਾਤਾਰ ਮਦਦ ਕਰਦੇ ਪਏ ਨੇ ਔਰ ਅਸੀਂ ਇਹ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮਦਦ ਜਿਹੜੀ ਹੈ ਫੌਰੀ ਤੌਰ ਤੇ ਅੱਗੇ ਜਿਹੜੀ ਉਹ ਪਹੁੰਚਾਈ ਜਾਵੇ